ਸਾਹਿਤਕਾਰ ਨੇ, ਉਹ ਸਦੀਆਂ ਤੱਕ ਜਿਉਂਦੇ ਰਹਿਣਗੇ। ਉਹਨਾਂ ਨੂੰ ਸਫ਼ਾ ਹਸਤੀ ਤੋਂ ਕੋਈ ਨਹੀਂ ਮਿਟਾ ਸਕਦਾ। ਸੋ ਇਸ ਕਰਕੇ ਤੁਹਾਡਾ ਰੁਤਬਾ ਬਹੁਤ ਉੱਚਾ ਹੈ। ਸੋ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣ ਦੀ ਲੋੜ ਹੈ, ਸੱਚ ਕਹਿਣ ਤੋਂ ਪਿੱਛੇ ਨਹੀਂ ਹਟਣਾ। ਸੱਚ ਦੀ ਬਹੁਤ ਵੱਡੀ ਤਾਕਤ ਹੈ। ਸਾਰੀ ਦੁਨੀਆ, ਸਾਰਾ ਸਮਾਜ ਇਹ ਅਪੇਕਸ਼ਾ ਕਰਦਾ ਤੁਹਾਡੇ ਕੋਲੋਂ ਕਿ ਤੁਸੀਂ ਸੱਚ ਦੇ ਜਿਹੜਾ ਹੈ ਨਾ ਦਾ ਪ੍ਰਕਾਸ਼ ਕਰੋ, ਚਾਨਣ ਕਰੋ ਆਪਣੀਆਂ ਲਿਖਤਾਂ ਦੇ ਰਾਹੀਂ ਔਰ ਲੋਕਾਂ ਨੂੰ ਮਾਰਗ ਦਿਖਾਓ। ਤੇ ਮੈਨੂੰ ਪੂਰਾ ਯਕੀਨ ਹੈ, ਮੈਂ ਅੱਜ ਤੁਹਾਡੀਆਂ ਕਵਿਤਾਵਾਂ ਸੁਣੀਆਂ, ਹਰ ਕਵਿਤਾ ਦਾ ਆਪਣਾ ਰੰਗ ਹੈ, ਆਪਣੀ ਵਿਲੱਖਣਤਾ ਹੈ, ਆਪਣੀ ਖੁਸ਼ਬੂ ਹੈ। ਇਹ ਵੀ ਹੈ ਕਿ ਤੁਸੀਂ ਬੜੇ ਬੜੇ ਲੇਖਕਾਂ ਦੇ ਸੰਪਰਕ ਵਿੱਚ ਰਹੇ ਹੋਵੋਗੇ, ਬੜੇ ਬੜੇ ਲੇਖਕਾਂ ਦੀਆਂ ਤੁਸੀਂ ਰਚਨਾਵਾਂ ਪੜ੍ਹੀਆਂ ਹੋਣਗੀਆਂ, ਪਰ ਉਹਨਾਂ ਲੇਖਕਾਂ ਵਰਗੇ ਬਣਨ ਵਿੱਚ ਮਹੱਤਵ ਨਹੀਂ ਹੈ, ਉਹਨਾਂ ਨਾਲੋਂ ਵਿਲੱਖਣ ਬਣਨ ਦੇ ਵਿੱਚ ਮਹੱਤਵ ਹੈ।
ਜੀ, ਕਿਆ ਬਾਤ ਹੈ।
ਕਿਆ ਬਾਤ ਹੈ।
ਆਪਣੀ ਵਿਲੱਖਣ ਕਲਾ ਵਿਕਸਿਤ ਕਰੋ। ਮੈਂ ਸਮਝਦਾ ਕਿ ਸਾਡੇ ਕਲਾਕਾਰਾਂ ਦੇ ਵਿੱਚ ਵੀ, ਅੱਜ ਮੈਂ ਜਿਹੜੇ ਬਹੁਤ ਸਾਰੇ ਕਲਾਕਾਰਾਂ ਦੇ ਗੀਤ ਸੁਣਦਾ, ਉਹ ਜਿੱਦਾਂ ਇੱਕੋ ਹੀ ਵਿਸ਼ੇ ਤੇ ਇੱਕੋ ਹੀ ਬੰਦੇ ਦੇ ਗਾਏ ਹੁੰਦੇ, ਇੱਕੋ ਬੰਦੇ ਦੇ ਉਚਾਰਨ ਕੀਤੇ ਹੁੰਦੇ ਆ। ਜਿਹੜੇ ਸਾਡੇ ਕਲਾਕਾਰਾਂ ਨੇ ਆਪਣਾ ਵਿਲੱਖਣ ਅੰਦਾਜ਼ ਵਿਕਸਿਤ ਕੀਤਾ, ਉਹਨਾਂ ਦੇ ਵਿੱਚ ਯਮਲਾ ਜੱਟ, ਉਹਨਾਂ ਦੇ ਵਿੱਚ ਸੁਰਿੰਦਰ ਕੌਰ, ਉਹਨਾਂ ਦੇ ਵਿੱਚ ਹੋਰ ਬਹੁਤ ਸਾਰੇ ਸਾਡੇ ਜਿਹੜੇ ਪੁਰਾਣੇ ਕਲਾਕਾਰ ਸੀ, ਉਹਨੇ ਆਪੋ ਆਪਣਾ ਵਿਲੱਖਣ ਅੰਦਾਜ਼ ਵਿਕਸਿਤ ਕੀਤਾ ਆਪਣੀ ਕਲਾ ਦੇ ਵਿੱਚ। ਸੋ ਇੱਕ ਵਿਲੱਖਣ ਅੰਦਾਜ਼ ਵਿਕਸਿਤ ਕਰਨਾ ਹੈ। ਔਰ ਫੇਰ ਇਹ ਆ ਕਿ ਜਿੱਥੇ ਕਿਤੇ ਕੋਈ ਲਤੀਫੇ ਸੁਣਾ ਦਿਓ, ਅਸ਼ਲੀਲ ਚੁਟਕਲੇ ਸੁਣਾ ਦਿਓ, ਹੋਰ ਉੱਥੇ ਜਨਤਾ ਦੀਆਂ ਭੀੜਾਂ ਜੁੜ ਜਾਂਦੀਆਂ। ਪਰ ਤੁਸੀਂ ਆਪਣੇ ਮਿਆਰ ਤੋਂ ਥੱਲੇ ਨਹੀਂ ਉਤਰਨਾ। ਤੁਸੀਂ ਆਪਣੇ ਮਿਆਰ ਉੱਪਰ ਉੱਚੀਆਂ ਕਵਿਤਾਵਾਂ, ਉੱਚੀਆਂ ਲਿਖਤਾਂ ਲਿਖ ਕੇ ਤੁਸੀਂ ਪਾਠਕਾਂ ਦੀ ਮੰਗ ਦੇ ਮਿਆਰ ਨੂੰ ਉੱਚਾ ਕਰਨਾ। ਸੋ ਇਹ ਬੜਾ ਜ਼ਰੂਰੀ ਹੈ। ਜੇ ਪਾਠਕਾਂ ਦੀ ਪੱਧਰ ਤੇ ਆ ਜਾਂਦੇ ਹਾਂ, ਉਹ ਬੜੀ ਅਫਸੋਸਨਾਕ ਅਵਸਥਾ ਹੋਏਗੀ। ਪਰ ਤੁਸੀਂ ਆਪਣੀ ਕਲਾ ਦੇ ਨਾਲ ਪਾਠਕਾਂ ਦੀ ਮੰਗ ਦੇ ਮਿਆਰ ਨੂੰ ਉੱਚਾ ਕਰਨਾ ਹੈ। ਇਹ ਕਰਤੱਵ ਹੈ ਸਾਡਾ ਸਾਰਿਆਂ ਦਾ। ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਤੁਸੀਂ ਵਿਖਮ ਹਾਲਾਤ ਵਿੱਚ ਇੰਨੀ ਗਰਮੀ 'ਚ ਸਾਰੇ ਆਏ ਹੋ, ਬੜੀਆਂ ਗੰਭੀਰ ਵਿਚਾਰਾਂ ਕੀਤੀਆਂ, ਅੱਛੀ ਚਰਚਾ ਕੀਤੀ ਹੈ ਔਰ ਸਾਰਿਆਂ ਦੇ ਮਨ 'ਚ ਭਵਿੱਖ ਵੱਲ ਅੱਗੇ ਵਧਣ ਦਾ ਜਿਹੜਾ ਨਾ ਨਕਸ਼ਾ ਬਣਿਆ ਹੋਇਆ ਹੈ, ਉਹਦੀ ਸੇਧ ਵਿੱਚ ਆਪਾਂ ਚੱਲਣਾ ਹੈ। ਤੁਹਾਡਾ ਸਭ ਦਾ ਆਪੋ ਆਪਣਾ ਮਹੱਤਵ ਹੈ, ਆਪੋ ਆਪਣੇ ਗੁਣ ਨੇ, ਇਹ ਗੁਣ ਸਾਂਝੇ ਕਰਨੇ ਇੱਕ ਦੂਜੇ ਦੇ ਨਾਲ, ਤਾਂ ਕਿ ਸਾਰੇ ਬਰਾਬਰ ਹੋ ਕੇ ਚੱਲੀਏ। ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ।